ਆਪ ਵਿਧਾਇਕ ਬਲਕਾਰ ਸਿੱਧੂ ਦੇ ਵਾਇਰਲ ਆਡੀਓ ਦਾ ਮਾਮਲਾ ਹੈ ਤੇ ਇਸ ਆਡੀਓ ਤੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਬਲਕਾਰ ਸਿੱਧੂ ਨੂੰ ਘੇਰਿਆ ਹੈ। ਗਰੇਵਾਲ ਨੇ ਕਿਹਾ ਕਿ ਦਸਤਾਰ ਦੇ ਖਿਲਾਫ ਅਪਸ਼ਬਦ ਬੋਲਣ ਤੇ ਬਲਕਾਰ ਸਿੱਧੂ ਮਾਫੀ ਮੰਗਣ। ਗਰੇਵਾਲ ਨੇ ਆਡੀਓ ਤੇ ਬਲਕਾਰ ਸਿੱਧੂ ਦੀ ਚੁੱਪੀ ਤੇ ਵੀ ਸਵਾਲ ਖੜੇ ਕੀਤੇ ਨੇ, ਕਿਹਾ ਕਿ ਆਡੀਓ ਸਹੀ ਹੈ ਜਾਂ ਫਿਰ ਗਲਤ ਹੈ, ਹੁਣ ਤੱਕ ਸਪਸ਼ਟੀਕਰਨ ਕਿਉਂ ਨਹੀਂ ਦਿੱਤਾ ਗਿਆ। ਸੋ ਇੱਕ ਬਲਕਾਰ ਸਿੱਧੂ ਦਾ ਆਡੀਓ ਹੈ ਜੋ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਉਹ ਦਸਤਾਰ ਨੂੰ ਲੈ ਕੇ ਕੁਝ ਸ਼ਬਦਾਵਲੀ ਵਰਤਦੇ ਹੋਏ ਨਜ਼ਰ ਆ ਰਹੇ ਨੇ ਤੇ ਇਸ ਆਡੀਓ ਤੇ ਹੁਣ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਸਵਾਲ ਚੁੱਕੇ ਨੇ। ਇਸ ਦੇ ਨਾਲ ਹੀ ਇਹ ਆਡੀਓ ਸਹੀ ਹੈ ਜਾਂ ਫਿਰ ਗਲਤ ਹੈ, ਹੁਣ ਤੱਕ ਜੋ ਬਲਕਾਰ ਸਿੱਧੂ ਨੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ, ਉਹਨਾਂ ਦੀ ਚੁੱਪੀ ਤੇ ਵੀ ਸਵਾਲ ਖੜੇ ਕੀਤੇ ਨੇ। ਗੁਰਚਰਨ ਗਰੇਵਾਲ ਨੇ ਮੰਗ ਕੀਤੀ ਹੈ ਕਿ ਬਲਕਾਰ ਸਿੱਧੂ ਮਾਫੀ ਮੰਗਣ।
ਵਾਰ ਜਿਹੜਾ ਐਮਐਲਏ ਜਿਹਨੂੰ ਲੋਕਾਂ ਨੇ ਚੁਣ ਕੇ ਭੇਜਿਆ ਹੋਵੇ, ਉਹ ਦਸਤਾਰ ਲਾਹੁਣ ਦੀ ਗੱਲ ਕਰੇ, ਥੱਪੜੇ ਮਾਰਨ ਦੀ ਗੱਲ ਕਰੇ, ਤੇ ਇਹ ਗੱਲ ਜਿਹੜੀ ਹੈ ਇਹ ਚਰਚਾ ਵਿੱਚ ਹੈ ਤੇ ਜਿਹੜੀ ਕਿ ਸਾਡੇ ਵਾਸਤੇ ਇੱਕ ਸ਼ਰਮਿੰਦਗੀ ਦਾ ਕਾਰਨ ਬਣੀ ਹੈ। ਸੋ ਬਲਕਾਰ ਸਿੰਘ ਸਿੱਧੂ ਨਾਮ ਦਾ ਇੱਕ ਐਮਐਲਏ ਜਿਹੜਾ ਉਹ ਕਿਸੇ ਨਾਲ ਫੋਨ ਤੇ ਜ਼ਿਕਰ ਕਰ ਰਿਹਾ, ਉਹ ਜਿਹੜੀ ਵੀਡੀਓ ਸਹੀ ਹੈ ਜਾਂ ਗਲਤ ਹੈ ਇਹ ਪਤਾ ਨਹੀਂ, ਪਰ ਇਹ ਗੱਲ ਤਾਂ ਜ਼ਰੂਰ ਸਾਨੂੰ ਮੰਨਣੀ ਪਏਗੀ ਨਾ ਕਿ ਜਿਹੜੀ ਵੀ ਉਸਨੇ ਆਪਣੇ ਵੱਲੋਂ ਇਸ ਦੇ ਬਾਰੇ ਦੇ ਵਿੱਚ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਅਸੀਂ ਇਹ ਚਾਹੁੰਦੇ ਹਾਂ ਕਿਉਂਕਿ ਦਸਤਾਰ ਦੀ ਗੱਲ ਹੈ, ਭਾਵੇਂ ਕਿ ਇਹ ਬੜੀ ਦੁੱਖ ਦੀ ਘੜੀ ਸੀ ਜਦੋਂ ਪੰਜਾਬ ਦੇ 92 ਚੁਣ ਕੇ ਭੇਜੇ ਗਏ ਤਾਂ ਪੰਜਾਬ ਦੀ ਦਸਤਾਰ ਕੇਜਰੀਵਾਲ ਦੇ ਪੈਰ 'ਚ ਰੱਖਣ ਤੋਂ ਬਾਅਦ ਇਸ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਚੁਣਿਆ ਗਿਆ, ਜਿਹੜਾ ਕਿ ਅੱਜ ਵੀ ਉਹ ਤਸਵੀਰ ਜਿਹੜੀ ਆ ਬੜੀ ਦੁਖਦਾਈ ਆ। ਤੇ ਅੱਜ ਵੀ ਅਸੀਂ ਇਸ ਗੱਲ ਲਈ ਜਿੱਥੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ 92 ਚੁਣੇ ਹੋਏ ਲੋਕਾਂ ਨੂੰ ਪੁੱਛਣ ਕਿ ਦਸਤਾਰ ਥਪੇੜੇ ਲਾਹ ਕੇ ਲਾਹੁਣ।
ਸੋ ਬਲਕਾਰ ਸਿੱਧੂ ਮਾਫੀ ਮੰਗਣ, ਇਹ ਮੰਗ ਗੁਰਚਰਨ ਸਿੰਘ ਗਰੇਵਾਲ ਨੇ ਕੀਤੀ ਹੈ।